ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਵਡਹੰਸ ਰਾਗ ਦੇ ਵਿੱਚ ਮਹੱਲਾ ਚੌਥਾ, ਗੁਰੂ ਦਾ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ ਆਪਣੀ ਪਵਿੱਤਰ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਘਰ ਦੂਜਾ, ਇੱਕ ਓੰਕਾਰ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਹੈ। ਓੰ ਪਰਮਾਤਮਾ ਓਮ ਪਰਮੇਸ਼ਰ ਇੱਕ ਹੈ। ਕਾਰ ਸਾਰਾ ਸੰਸਾਰ ਉਹਦੀ ਕਾਰ ਵਿੱਚ ਹੈ, ਸਾਰੀ ਸ੍ਰਿਸ਼ਟੀ ਦਾ ਉਹ ਮਾਲਕ ਹੈ, ਸਾਰੀ ਸ੍ਰਿਸ਼ਟੀ ਨੂੰ ਉਪਜਾਉਣ ਵਾਲਾ, ਬਣਾਉਣ ਵਾਲਾ ਉਹਦਾ ਕਰਤਾ ਪਰਮੇਸ਼ਰ ਆਪ ਹੈ। ਸਤਿਗੁਰ ਪ੍ਰਸਾਦ, ਉਸ ਅਕਾਲ ਪੁਰਖ ਨੂੰ, ਪਰਮੇਸ਼ਰ ਨੂੰ ਗੁਰੂ ਦੀ ਕਿਰਪਾ ਦੇ ਨਾਲ ਪਾਇਆ ਜਾ ਸਕਦਾ ਹੈ। ਮੈਂ ਮਨ ਵੱਡੀ ਆਸ ਹਰੀ, ਕਿਉ ਕਰ ਹਰ ਦਰਸ਼ਨ ਪਾਵਾ। ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਮੈਂ ਮਨ ਵੱਡੀ ਆਸ ਹਰੀ, ਮੇਰੇ ਮਨ ਦੇ ਵਿੱਚ ਇੱਕ ਵੱਡੀ ਆਸ ਹੈ। ਸੰਸਾਰ ਦੀਆਂ ਆਸਾਂ ਨੇ ਬੜੀਆਂ, ਸੰਸਾਰ ਦੇ ਉੱਪਰ ਆਸਾਂ ਉਪਜਦੀਆਂ ਨੇ, ਤਰੰਗਾਂ ਬਣਦੀਆਂ ਨੇ, ਇੱਕ ਛੱਡੀ ਦੂਜੀ ਆਈ, ਦੂਜੀ ਛੱਡੀ ਤੀਜੀ ਆਈ, ਅਨੇਕਾਂ ਆਸਾਂ ਨੇ। ਪਰ ਇਹਨਾਂ ਆਸਾਂ ਨੂੰ ਤੇ ਮਹਾਰਾਜ ਜੀ ਕਹਿੰਦੇ ਨੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਆਸਾਂ ਸਾਰੀਆਂ ਛੱਡਣੀਆਂ ਨੇ, ਪਰ ਇੱਕ ਆਸ ਰੱਖਣੀ ਹੈ। ਏਕ ਏਕ ਆਸ, ਇੱਕ ਏਕ ਆਸ ਹਰ ਮਨ ਰੱਖੋ। ਇੱਕ ਆਸ ਨੂੰ ਪਰਮੇਸ਼ਰ ਨੂੰ, ਪਰਮਾਤਮਾ ਨੂੰ ਪਰਮਾਨ ਮਨ ਦੇ ਵਿੱਚ ਰੱਖੋ। ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਭਉ ਜਾਏ। ਸੰਸਾਰ ਦੀਆਂ ਆਸਾਂ ਦੇ ਵਿੱਚ ਦੁੱਖ ਨੇ, ਭਰਮ ਨੇ, ਆਵਾਗਮਨ ਨੇ, ਪਰ ਪਰਮੇਸ਼ਰ ਦੇ ਨਾਮ ਦੀ, ਪਰਮੇਸ਼ਰ ਦੇ ਪਿਆਰੇ ਦੀ, ਪਰਮੇਸ਼ਰ ਦੀ ਆਸ ਰੱਖਣੀ, ਇਹਦੇ ਵਿੱਚ ਦੁੱਖ ਦਲਿੱਦਰ ਆਵਾਗਮਨ ਦਾ ਚੱਕਰ ਹੈ ਜਿਹੜਾ ਖਤਮ ਹੁੰਦਾ ਹੈ। ਨਾਨਕ ਦੁੱਖ ਭਰਮ ਭਉ ਜਾਏ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਮੈਂ ਮਨ ਵੱਡੀ ਆਸ ਹਰੇ, ਹੈ ਪਰਮੇਸ਼ਰ, ਮੇਰੇ ਮਨ ਵਿੱਚ ਇੱਕ ਵੱਡੀ ਆਸ ਹੈ। ਕਿਉਂ ਕਰ ਹਰ ਦਰਸ਼ਨ ਪਾਵਾਂ, ਮੈਂ ਕਿਵੇਂ ਕਰਾਂ ਤੇ ਕਿਹੜੀ ਵਿਧੀ ਨਾਲ ਤੇਰੇ ਦਰਸ਼ਨ ਮਿਲ ਜਾਣ, ਤੇਰੇ ਦਰਸ਼ਨਾਂ ਦੀ ਪ੍ਰਾਪਤੀ ਹੋਵੇ, ਤੇਰਾ ਦਰਸ਼ਨ ਸਾਨੂੰ ਪ੍ਰਾਪਤ ਹੋਵੇ, ਤੇਰੇ ਸਨਮੁਖ ਹੋ ਕੇ ਅਸੀਂ ਤੈਨੂੰ ਦੇਖਣਾ ਕਰੀਏ, ਸਾਡੇ ਮਨ ਵਿੱਚ ਇਹ ਵੱਡੀ ਆਸ ਹੈ। ਹਉ ਜਾਏ ਪੁੱਛਾਂ ਆਪਣੇ ਸਤਿਗੁਰੈ, ਗੁਰ ਪੁੱਛ ਮਨ ਮੁਗਧ ਸਮਝਾਵਾਂ।
ਕਹਿੰਦੇ ਫੇਰ ਕੀ ਕਰੀਏ? ਹਉ ਜਾਏ ਪੁੱਛਾਂ ਆਪਣੇ ਸਤਿਗੁਰੈ, ਆਪਣੇ ਗੁਰੂ ਨੂੰ ਪੁੱਛੀਏ ਜਾ ਕੇ। ਇਹ ਕੰਮ ਗੁਰਦੇਵ ਹੀ ਕਰ ਸਕਦਾ ਹੈ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਕੰਮ ਗੁਰੂ ਦੇ ਹੱਥ 'ਚ ਹੈ, ਗੁਰੂ ਦੇ ਕੋਲ ਹੈ ਇਹ ਕੰਮ ਸਾਰਾ, ਗੁਰੂ ਹੀ ਕਰ ਸਕਦਾ ਹੈ। ਜਾਏ ਪੁੱਛਾਂ ਆਪਣੇ ਸਤਿਗੁਰੈ। ਫਿਰ ਕੀ ਕਰੋ ਭਾਈ? ਆਪਣੇ ਗੁਰੂ ਨੂੰ ਪੁੱਛੋ ਜਾ ਕੇ, ਆਪਣੇ ਗੁਰੂ ਨੂੰ ਪੁੱਛਣਾ ਕਰੋ, ਆਪਣੇ ਗੁਰੂ ਨਾਲ ਗੱਲ ਕਰਨਾ ਕਰੋ, ਅਸੀਂ ਪਰਮੇਸ਼ਰ ਨੂੰ ਕਿਵੇਂ ਮਿਲ ਸਕੀਏ, ਕਿਵੇਂ ਪਰਮਾਤਮਾ ਮਿਲੇ, ਕਿਵੇਂ ਪਰਮੇਸ਼ਰ ਦੀ ਪ੍ਰਾਪਤੀ ਹੋਵੇ। ਗੁਰ ਪੁੱਛ ਮਨ ਮੁਗਧ ਸਮਝਾਵਾਂ। ਫਿਰ ਮੈਂ ਆਪਣੇ ਮੁਗਧ ਕਹਿੰਦੇ ਨੇ ਮੂਰਖ ਮਨ ਨੂੰ ਸਮਝਾਉਣਾ ਕਰਾਂ ਵੀ ਮਨਾ ਤੂੰ ਆ ਪਿਛਲੇ ਜਿਹੜੇ ਸੰਸਾਰ ਦੇ ਰਸ ਨੇ ਛੱਡ ਦੇ ਤੇ ਅੱਗੇ ਗੁਰੂ ਨਾਲ ਮਿਲਾਪ ਕਰ, ਗੁਰੂ ਨਾਲ ਜਾ ਕੇ ਮਿਲ। ਸੰਸਾਰ ਵਿੱਚ ਐਸਾ ਇਨਸਾਨ ਮਨੁੱਖ ਕੋਈ ਨਹੀਂ ਹੈ ਜਿਹੜਾ ਤੈਨੂੰ ਪਰਮਾਤਮਾ ਨਾਲ ਮਿਲਾਵੇ। ਉਹ ਇੱਕ ਕੇਵਲ ਤੇ ਕੇਵਲ ਇੱਕ ਗੁਰਦੇਵ ਹੈ ਜੋ ਪਰਮਾਤਮਾ ਨਾਲ ਮਿਲਿਆ ਹੋਇਆ ਹੈ, ਉਹੀ ਤੈਨੂੰ ਰਸਤਾ ਦੱਸ ਸਕਦਾ। ਉਹਨੂੰ ਪੁੱਛ ਕੇ ਮਿਲ ਕੇ ਆਪਣੇ ਮਨ ਮੂਰਖ ਨੂੰ ਸਮਝਾਉਣਾ ਕਰੋ। ਭੂਲਾ ਮਨ ਸਮਝੈ ਗੁਰ ਸਬਦੀ, ਹਰ ਹਰ ਸਦਾ ਧਿਆਈ। ਹੁਣ ਭਾਈ ਗੁਰੂ ਨਾਲ ਸਾਂਝ ਤਾਂ ਹਰੇਕ ਹੀ ਪਾ ਲੈਂਦਾ, ਗੁਰੂ ਦੇ ਦਰ ਤੇ ਹਰੇਕ ਆ ਜਾਂਦਾ, ਗੁਰੂ ਕੋਲ ਹਰੇਕ ਚਲਿਆ ਜਾਂਦਾ ਹੈ, ਪਰ ਗੁਰੂ ਦੇ ਸ਼ਬਦ ਨੂੰ ਮੰਨਣਾ ਇਹ ਕਿਸੇ ਵਿਰਲੇ ਦੇ ਹਿੱਸੇ ਆਉਂਦਾ ਹੈ। ਕਬੀਰ ਸਾਚਾ ਸਤਿਗੁਰ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ। ਚੁੱਕਣਾ ਹੁੰਦਾ ਸਿੱਖ, ਚੁੱਕਣਾ ਕਹਿੰਦੇ ਨੇ ਗਲਤੀਆਂ ਕਰਨੀਆਂ, ਭੁੱਲਾਂ ਕਰਨੀਆਂ। ਫਿਰ ਗੁਰੂ ਕੀ ਕਰੇ? ਸਿੱਖ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰੀ ਜਾ ਰਿਹਾ ਸਿੱਖ। ਨਾ ਮਾੜਾ ਦੇਖਣੋਂ ਹਟਦਾ, ਨਾ ਮਾੜਾ ਸੁਣਨੋਂ ਹਟਦਾ, ਨਾ ਮਾੜਾ ਬੋਲਣੋਂ ਹਟਦਾ। ਆਪਣੇ ਕੰਨਾਂ ਨੂੰ ਨਹੀਂ ਸਮਝਾਇਆ, ਆਪਣੇ ਇੰਦਰੀਆਂ ਨੂੰ ਸਮਝਾਇਆ ਨਹੀਂ, ਆਪਣੀ ਬੈਠਣੀ ਉੱਠਣੀ ਠੀਕ ਨਹੀਂ ਕੀਤੀ, ਆਪਣੀ ਬੋਲਣੀ ਠੀਕ ਨਹੀਂ ਕੀਤੀ, ਆਪਣਾ ਕਿਰਦਾਰ ਨਹੀਂ ਠੀਕ ਕੀਤਾ। ਕਹਿੰਦੇ ਫਿਰ ਮਨ ਕਿਵੇਂ ਸਮਝੇ ਇਹ? ਫਿਰ ਭਾਈ ਇਹ ਗੁਰੂ ਦੇ ਸ਼ਬਦ ਨੂੰ ਕਮਾਵੇ। ਗੁਰੂ ਦਾ ਸ਼ਬਦ ਕੀ ਹੈ ਭਾਈ? ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਇਹ ਗੁਰੂ ਦਾ ਸ਼ਬਦ ਹੈ। ਇਹ ਸਰਵ ਸਰਬਨੋ ਮੇਰਿਓ ਸਾਚਾ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤਬਾਣੀ। ਇਹ ਗੁਰੂ ਦਾ ਸ਼ਬਦ ਹੈ ਭਾਈ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਹ ਗੁਰੂ ਦਾ ਸ਼ਬਦ ਹੈ ਭਾਈ, ਇਹ ਮੰਨਣਾ ਪੈਣਾ ਤੈਨੂੰ। ਭੂਲਾ ਮਨ ਸਮਝੈ ਗੁਰ ਸ਼ਬਦੀ। ਜੇ ਕਿਤੇ ਗੁਰੂ ਦੇ ਸ਼ਬਦ ਨੂੰ ਸੁਣ ਲਵੇ, ਇਹ ਗੁਰੂ ਦੇ ਹੁਕਮ ਨੂੰ ਸੁਣ ਲਵੇ, ਤੇ ਫਿਰ ਉਹਨੂੰ ਧਿਆਉਣਾ ਕਰੇ। ਧਿਆਉਣ ਦਾ ਭਾਵ ਹੈ ਵੀ ਕਮਾਈ ਕਰੇ, ਵੀ ਮੇਰੇ ਗੁਰੂ ਨੇ ਕਿਹਾ ਮਾੜਾ ਦੇਖਣਾ ਨਹੀਂ, ਉਹਤੇ ਅਭਿਆਸ ਕਰੇ ਹਰ ਰੋਜ਼, ਹਰ ਰੋਜ਼ ਗੁਰੂ ਨੂੰ ਯਾਦ ਕਰੇ ਤੇ ਉਹਤੇ ਅਭਿਆਸ ਕਰੇ। ਮੇਰੇ ਗੁਰੂ ਨੇ ਕਿਹਾ ਵੀ ਮਾੜਾ ਸੁਣਨਾ ਨਹੀਂ, ਇਹਦੇ ਉੱਪਰ ਅਭਿਆਸ ਕਰੇ ਹਰ ਰੋਜ਼। ਇਹ ਰਸਨਾ ਮੇਰੇ ਨੇ ਗੁਰੂ ਨੇ ਕਿਹਾ ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਮੇਰੇ ਗੁਰੂ ਨੇ ਕਿਹਾ ਵੀ ਭੈੜੇ ਖਾਣਿਆਂ ਵੱਲ ਨਹੀਂ ਜਾਣਾ, ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਮੇਰੇ ਗੁਰੂ ਨੇ ਕਿਹਾ ਵੱਧ ਨਹੀਂ ਸੌਣਾ। ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ, ਮੇਰੇ ਗੁਰੂ ਨੇ ਕਿਹਾ ਵੀ ਐਸਿਆਂ ਵਿਧਾਵੇ ਦੀ ਵਿਧਾਨ 'ਚ ਨਹੀਂ ਜਾਣਾ ਜਿਹੜਾ ਤੇਰੇ ਜੀਵਨ ਨੂੰ ਖਰਾਬ ਕਰ ਦੇਵੇ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਇਹ ਗੁਰੂ ਦਾ ਸ਼ਬਦ ਹੈ। ਇਹ ਬਾਰ-ਬਾਰ ਇਹਨੂੰ ਦੜਾਉਣਾ, ਫਿਰ ਕਿਤੇ ਮਨ ਸਮਝੂਗਾ। ਭੂਲਾ ਮਨ ਸਮਝੇ ਗੁਰ ਸ਼ਬਦੀ। ਫਿਰ ਭੁੱਲਿਆ ਹੋਇਆ ਸੀ, ਇਹ ਸੰਸਾਰ ਨਾਲ ਜੁੜਿਆ ਹੋਇਆ ਸੀ, ਇਹਦੀ ਜਿਹੜੀ ਆਸਾ ਸੀ ਨਾ, ਸੰਸਾਰ 'ਚ ਬੜੀਆਂ ਆਸਾਂ ਤਰੰਗਾਂ ਲੱਗੀਆਂ ਹੋਈਆਂ ਸੀਗੀਆਂ। ਪਰ ਜਦੋਂ ਗੁਰੂ ਦੇ ਸ਼ਬਦ ਨੂੰ ਮੰਨ ਲਿਆ ਇਹਨੇ, ਬਾਰ-ਬਾਰ ਬਾਰ-ਬਾਰ ਦੜਾਇਆ, ਬਾਰੰਬਾਰ ਬਾਰ ਪ੍ਰਭ ਜਪੀਐ, ਬਾਰ-ਬਾਰ ਗੁਰੂ ਦੀ ਗੱਲ ਨੂੰ ਜਪਿਆ, ਬਾਰ-ਬਾਰ ਗੁਰੂ ਦੀ ਗੱਲ ਨੂੰ ਸੁਣਿਆ, ਉਹਦੇ ਨਾਮ ਨੂੰ ਧਿਆਇਆ, ਹਰ ਹਰ ਸਦਾ ਧਿਆਏ, ਫਿਰ ਕਿਤੇ ਮਨ ਸਮਝ ਗਿਆ ਜਾ ਕੇ। ਨਾਨਕ ਜਿਸ ਨਦਰ ਕਰੇ ਮੇਰਾ ਪਿਆਰਾ, ਸੋ ਹਰ ਚਰਨੀ ਚਿਤ ਲਾਏ। ਹਾਂ ਭਾਈ, ਸਮਝਦਾ ਉਹੀ ਹੈ, ਚਿੱਤ ਉਸੇ ਦਾ ਲੱਗਦਾ, ਗੱਲ ਉਹੀ ਮੰਨਦਾ ਜਿਹਤੇ ਮੇਰਾ ਗੁਰਦੇਵ ਕਿਰਪਾ ਕਰੇ, ਜਿਹਤੇ ਗੁਰੂ ਜੀ ਕਿਰਪਾ ਕਰਨ, ਉਹਦੇ ਹੀ ਮਨ ਗੁਰੂ ਦੇ ਚਰਨਾਂ 'ਚ ਲੱਗਦਾ ਭਾਈ। ਹਉ ਸਭ ਵੇਸ ਕਰੀ ਪਿਰ ਕਾਰਨ, ਜੇ ਹਰ ਪ੍ਰਭ ਸਾਚੇ ਭਾਵਾਂ। ਐਸਾ ਵੇਸ ਬਣਾਓ ਭਾਈ, ਐਸਾ ਸਾਧੂ ਸੰਤਾਂ ਮਹਾਂਪੁਰਖਾਂ ਦਾ ਵੇਸ ਬਣਾਓ। ਗੁਰੂ ਨੇ ਜੋ ਦੱਸਿਆ, ਗੁਰੂ ਨੇ ਜੋ ਕਿਹਾ, ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਵੀ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਮਨ ਨੂੰ ਹਾਲੀ ਬਣਾ, ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਵੀ ਸੰਤੋਖ ਸੁਹਾਗਾ। ਇਹੋ ਜਿਹੀ ਖੇਤੀ ਕਰ ਤੇ ਗਰੀਬੀ ਧਾਰ ਕੇ ਰੱਖ, ਬੇਸ ਗਰੀਬਾਂ ਵਾਲਾ ਰੱਖ, ਅੰਦਰੋਂ ਵੀ ਬਾਹਰੋਂ ਵੀ, ਸਰੀਰ ਕਰਕੇ ਵੀ, ਤਨ ਕਰਕੇ ਵੀ, ਮਨ ਕਰਕੇ ਵੀ ਗਰੀਬ ਬਣ ਕੇ ਰਹਿ। ਐਸਾ ਬੇਸ ਕਰ ਕਰ ਬਣਾ। ਹਉ ਸਭ ਬੇਸ ਕਰੀ ਪਿਰ ਕਾਰਨ, ਜੇ ਹਰ ਪ੍ਰਭ ਸਾਚੇ ਭਾਵਾਂ। ਹੋ ਸਕਦਾ ਮੈਂ ਪਰਮੇਸ਼ਰ ਨੂੰ ਭਾ ਜਾਵਾਂ ਜਾਂ ਪਰਮੇਸ਼ਰ ਮੈਨੂੰ ਆਪਣੇ ਗਲ ਨਾਲ ਲਾ ਲਵੇ। ਸੋ ਪਿਰ ਪਿਆਰਾ ਮੈਂ ਨਦਰ ਨਾ ਦੇਖੈ, ਹਉ ਕਿਉ ਕਰ ਧੀਰਜ ਪਾਵਾਂ। ਜੇ ਫੇਰ ਵੀ ਮੇਰਾ ਪਿਆਰਾ, ਮੇਰਾ ਗੁਰਦੇਵ, ਮੇਰਾ ਪਰਮੇਸ਼ਰ, ਮੇਰਾ ਸੁਆਮੀ, ਮੈਂ ਉਹਦੇ ਕਾਰਨ ਕਰਕੇ ਮੈਂ ਬੇਸ਼ ਕਰਿਆ, ਸੋ ਪਿਰ ਪਿਆਰਾ ਮੈਂ ਨਜ਼ਰ ਨਾ ਦੇਖੈ, ਹਉ ਕਿਉ ਕਰ ਧੀਰਜ ਪਾਵਾਂ। ਫਿਰ ਮੈਨੂੰ ਧੀਰਜ ਕਿਵੇਂ ਆਵੇ, ਮੈਨੂੰ ਸ਼ਾਂਤੀ ਕਿਵੇਂ ਆਵੇ, ਮੈਂ ਆਪਣੇ ਆਪ ਨੂੰ ਧਰਾਸਾ ਧਰਵਾਸ ਕਿਵੇਂ ਦਵਾਂ, ਜਿੰਨਾ ਚਿਰ ਮੇਰਾ ਪਰਮੇਸ਼ਰ ਮੇਰੇ ਤੇ ਨਜ਼ਰ ਨਹੀਂ ਕਰਦਾ। ਜਿਸ ਕਾਰਨ ਹੋ ਸਿੰਗਾਰ ਸਿੰਗਾਰੀ, ਸੋ ਪਿਰ ਰਤਾ ਮੇਰਾ ਅਵਰਾ। ਜਿਸ ਕਾਰਨ ਹੋ ਸਿੰਗਾਰ ਸਿੰਗਾਰੀ, ਮੈਂ ਪਰਮੇਸ਼ਰ ਨੂੰ ਪਾਉਣ ਵਾਸਤੇ ਬੜੇ ਸ਼ਿੰਗਾਰ ਕੀਤੇ, ਆਰ ਸ਼ਿੰਗਾਰ ਕੀਤੇ, ਭਾਵ ਆਪਣੇ ਮਨ ਨੂੰ ਆਪਣੇ ਤਨ ਨੂੰ ਸੁਧਾਰਿਆ, ਪਰਮੇਸ਼ਰ ਦੇ ਗੁਣਾਂ ਵਾਲਾ ਵੇਸ ਕੀਤਾ। ਉਹ ਮੇਰਾ ਪਿਆਰਾ ਹੋਰ ਪਿਆਰਿਆਂ ਵਿੱਚ ਰਚਿਆ ਹੋਇਆ, ਹੋਰ ਭਗਤਾਂ ਵਿੱਚ ਰਚਿਆ ਹੋਇਆ, ਮੈਨੂੰ ਕਿਵੇਂ ਪ੍ਰਾਪਤ ਹੋਵੇ?
ਨਾਨਕ ਧੰਨ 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 ਸੁਹਾਗਣ, ਜਿਨ ਪਿਰ ਰਾਵਿਅੜਾ ਸੱਚ ਸਬਰਾ। ਬਈ ਉਹ ਤਾਂ ਧੰਨ ਨੇ ਜਿਨ੍ਹਾਂ ਨੂੰ ਗੁਰਦੇਵ ਮਿਲ ਗਿਆ, ਜਿਹਨੂੰ ਪਿਆਰਾ ਮਿਲ ਗਿਆ, ਜਿਨ੍ਹਾਂ ਨੂੰ ਪਰਮੇਸ਼ਰ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਉਹ ਸੁਹਾਗਣ ਕਹਿੰਦੇ ਨੇ, ਉਹ ਸੁਹਾਗਣਾ ਭਾਵ ਗੁਰੂ ਦੇ ਪਿਆਰੇ ਭਗਤ ਜਨ, ਉਹ ਧੰਨ ਧੰਨ ਨੇ, ਸਲਾਹੁਣ ਯੋਗ ਨੇ ਜਿਨ੍ਹਾਂ ਨੂੰ ਐਸਾ ਪਰਮੇਸ਼ਰ ਪ੍ਰਮਾਤਮਾ ਪ੍ਰਾਪਤ ਹੋਇਆ ਹੈ। ਹਉ ਜਾਏ ਪੁੱਛਾਂ ਸੁਹਾਗ ਸੁਹਾਗਣੀ, ਤੁਸੀਂ ਕਿਉਂ ਕਰ ਪਿਰ ਪਾਇੜਾ ਪ੍ਰਭ ਮੇਰਾ। ਕਹਿੰਦੇ ਮੈਂ ਜਾ ਕੇ ਪੁੱਛਾਂ ਉਹਨਾਂ ਭਗਤਾਂ ਨੂੰ, ਉਹਨਾਂ ਸਾਧੂ ਸੰਤਾਂ ਮਹਾਤਮਾ ਨੂੰ ਪੁੱਛਾਂ ਜਾ ਕੇ, ਹਉ ਜਾਏ ਪੁੱਛਾਂ ਸੁਹਾਗ ਸੁਹਾਗਣੀ, ਜਿਨ੍ਹਾਂ ਨੇ ਪਰਮੇਸ਼ਰ ਦੇ ਆਨੰਦ ਵਿੱਚ ਮਿਲਾਪ ਕਰਕੇ, ਪਰਮੇਸ਼ਰ ਨਾਲ ਪਿਆਰ ਕਰਕੇ ਪਰਮੇਸ਼ਰ ਦਾ ਆਨੰਦ ਮਾਣਿਆ ਹੈ। ਤੁਸੀਂ ਕਿਉਂ ਪਿਰ ਪਾਇੜਾ ਪ੍ਰਭ ਮੇਰਾ, ਤੁਸੀਂ ਕਿਵੇਂ ਪਰਮਾਤਮਾ ਨੂੰ ਪਾਇਆ? ਮੇਰੇ ਪ੍ਰਭੂ ਪ੍ਰਭੂ ਨੂੰ, ਮੇਰੇ ਪਰਮਾਤਮਾ ਨੂੰ, ਮੇਰੇ ਪਰਮੇਸ਼ਰ ਨੂੰ, ਮੇਰੇ ਅਕਾਲ ਪੁਰਖ ਨੂੰ ਤੁਸੀਂ ਕਿਵੇਂ ਪਾਇਆ? ਮੈਂ ਉਹਨਾਂ ਮਹਾਤਮਾ ਨੂੰ ਜਾ ਕੇ ਪੁੱਛਾਂ। ਮੈਂ ਉੱਪਰ ਨਦਰ ਕਰੀ ਪਿਰ ਸਾਚੈ, ਮੈਂ ਸੋਢਿਆੜਾ ਮੇਰਾ ਤੇਰਾ। ਕਹਿੰਦੇ ਇੱਕ ਸਮਝ ਪਈ ਐ ਵੀ ਉਹਨਾਂ ਨੇ ਆਪਣੀ ਹਉਮੈ ਛੱਡਤੀ, ਮੇਰ ਤੇਰ ਛੱਡਤੀ, ਆਪਾ ਛੱਡਤਾ, ਮੇਰਾ ਛੱਡ ਕੇ ਸਭ ਕੁਝ ਛੱਡ ਕੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਇਹ ਗੱਲ ਦੀ ਸਮਝ ਪਈ ਹੈ ਉਹਨਾਂ ਭਗਤ ਜਨਾਂ ਨੇ, ਸਾਧੂ ਸੰਤਾਂ ਮਹਾਂਪੁਰਖਾਂ ਨੇ। ਕਹਿੰਦੇ ਹਉਮੈ ਦਾ, ਮੈਂ ਮੇਰੀ ਦਾ, ਮੇਰ ਤੇਰ ਦਾ ਗੇੜ ਚੱਕਰ ਸੀ ਜਿਹੜਾ ਸੰਸਾਰ ਦਾ ਝੂਠਾ ਪਿਆਰ ਸੀ, ਉਹ ਛੱਡ ਦਿੱਤਾ। ਮੈਂ ਉੱਪਰ ਨਦਰ ਕਰੀ ਫਿਰ ਸੱਚ ਹੈ, ਮੈਂ ਸੋਢੇ ਵਾਲਾ ਮੇਰਾ ਤੇਰਾ। ਤਾਂ ਨਦਰ ਹੋਈ ਹੈ, ਤਾਂ ਪਰਮੇਸ਼ਰ ਦੀ ਕਿਰਪਾ ਹੋਈ ਹੈ, ਮੇਰ ਤੇਰ ਛੱਡਤੀ, ਸੰਸਾਰ ਦਾ ਰਸ ਛੱਡਿਆ, ਪਿਆਰ ਛੱਡਿਆ। ਸਭ ਤਨ ਮਨ ਜੀਉ ਕਰੋ ਹਰ ਪ੍ਰਭ ਕਾ, ਇਤ ਮਾਰਗ ਭੈਣੇ ਮਿਲੀਐ। ਮੈਂ ਪੁੱਛਿਆ ਜਾ ਕੇ ਉਹਨਾਂ ਸੰਤਾਂ ਭਗਤਾਂ ਮਹਾਂਪੁਰਸ਼ਾਂ ਨੂੰ, ਉਹਨਾਂ ਨੇ ਦੱਸਿਆ, ਕਹਿੰਦੇ ਭਾਈ ਮਨ ਤਨ ਜੀਉ ਕਰੋ ਹਰ ਪ੍ਰਭ ਕਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ। ਕਹਿੰਦੇ ਤਨ ਮਨ ਧਨ ਕਰਕੇ ਪਰਮਾਤਮਾ ਨੂੰ ਅਰਪਣ ਕਰੋ, ਮਨ ਤੇ ਤਨ ਪਰਮੇਸ਼ਰ ਨੂੰ ਦਿਓ। ਇਤ ਮਾਰਗ ਭੈਣੇ ਮਿਲੀਐ, ਪਰਮੇਸ਼ਰ ਨੂੰ ਮਿਲਣ ਦਾ, ਪਰਮਾਤਮਾ ਨੂੰ ਮਿਲਣ ਦਾ ਇਹੀ ਰਸਤਾ ਹੈ ਭਾਈ। ਆਪਨੜਾ ਪ੍ਰਭ ਨਦਰ ਕਰ ਦੇਖੈ, ਨਾਨਕ ਜੋਤ ਜੋਤੀ ਰਲੀਐ। ਇਹ ਮਾਰਗ ਹੈ ਪਰਮੇਸ਼ਰ ਨੂੰ ਮਿਲਣ ਦਾ। ਆਪਨੜਾ ਪ੍ਰਭ ਨਦਰ ਕਰ ਦੇਖੈ। ਜਦੋਂ ਅਸੀਂ ਤਨ ਮਨ ਧਨ ਪਰਮੇਸ਼ਰ ਨੂੰ ਸੌਂਪ ਦੇਵਾਂਗੇ, ਹੰਗਤਾ ਮਮਤਾ ਮੋਹ ਜਾਲ ਮੇਰ ਤੇਰ ਸੰਸਾਰ ਦੇ ਰਸ ਛੱਡ ਦੇਵਾਂਗੇ, ਜਿਹੜਾ ਪਰਮਾਤਮਾ ਨਾ ਪਰਮੇਸ਼ਰ ਹੈ, ਫਿਰ ਸਾਡੇ ਤੇ ਨਜ਼ਰ ਕਰੂਗਾ। ਆਪਨੜਾ ਪ੍ਰਭ ਨਦਰ ਕਰ ਦੇਖੈ, ਫਿਰ ਸਾਡਾ ਪਰਮਾਤਮਾ, ਆਪਣਾ ਪਰਮਾਤਮਾ, ਆਪਣਾ ਪ੍ਰਭੂ ਫਿਰ ਸਾਡੇ ਤੇ ਨਜ਼ਰ ਕਰੂਗਾ, ਦ੍ਰਿਸ਼ਟੀ ਕਰੂਗਾ, ਮਿਹਰਾਂ ਦੀ ਦ੍ਰਿਸ਼ਟੀ ਕਰੂਗਾ। ਨਾਨਕ ਜੋਤ ਜੋਤੀ ਰਲੀ ਹੈ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਆਖਦੇ ਹਨ, ਇਉਂ ਕਰਕੇ ਕਹਿੰਦੇ ਤੁਸੀਂ ਪਰਮੇਸ਼ਰ ਦੀ ਜੋਤ ਵਿੱਚ ਜੋਤ ਰਲ ਜਾਓਗੇ।
ਜੋ ਹਰ ਪ੍ਰਭ ਕਾ ਮੈਂ ਦੇ ਸਨੇਹਾ, ਤਿਸ ਮਨ ਤਨ ਆਪਣਾ ਦੇਵਾ। ਬਈ ਕਹਿੰਦੇ ਜੋ ਕੋਈ ਰੱਬ ਨੂੰ, ਪਰਮੇਸ਼ਰ ਨੂੰ ਮੈਨੂੰ ਇਸ ਤਰ੍ਹਾਂ ਦਾ ਸੁਨੇਹਾ ਦੇਵੇ ਮਿਲਣ ਦਾ, ਮਿਲਾਉਣ ਦਾ, ਵੀ ਅਸੀਂ ਮਿਲਾਉਂਦੇ ਹਾਂ, ਅਸੀਂ ਪਰਮੇਸ਼ਰ ਦਾ ਮਿਲਾਪ ਕਰਾਉਂਦੇ ਹਾਂ, ਜਾਂ ਪਰਮੇਸ਼ਰ ਨਾਲ ਕੋਈ ਮਿਲਿਆ ਹੈ। ਪਰਮੇਸ਼ਰ ਦਾ, ਪਰਮਾਤਮਾ ਦਾ ਮੈਨੂੰ ਕੋਈ ਸੁਨੇਹਾ ਦੇਵੇ ਵੀ ਚੱਲ ਤੈਨੂੰ ਪਰਮਾਤਮਾ ਨਾਲ ਮਿਲਾਵਾਂ, ਚੱਲ ਤੈਨੂੰ ਪਰਮੇਸ਼ਰ ਨਾਲ ਮਿਲਾਵਾਂ। ਸੋ ਹਰ ਪ੍ਰਭ ਕਾ ਮੈਂ ਦੇ ਸੁਨੇਹਾ, ਤਿਸ ਮਨ ਤਨ ਆਪਣਾ ਦੇਵਾਂ। ਕਹਿੰਦੇ ਮੈਂ ਵੀ ਫਿਰ ਆਪਣਾ ਮਨ ਤੇ ਤਨ ਪਰਮਾਤਮਾ ਦੇ ਮਿਲਾਪ ਲਈ ਆਪਣੇ ਗੁਰਦੇਵ ਨੂੰ, ਆਪਣੇ ਗੁਰੂ ਨੂੰ ਅਰਪਣ ਕਰ ਦੇਵਾਂਗਾ। ਨਿਤ ਪੱਖਾ ਫੇਰੀ ਸੇਵ ਕਮਾਵਾਂ, ਤਿਸ ਆਗੈ ਪਾਣੀ ਢੋਵਾਂ। ਐਸੇ ਗੁਰਦੇਵ ਦੇ ਕਹਿੰਦੇ ਜਿਹੜਾ ਮੈਨੂੰ ਰੱਬ ਨੂੰ ਮਿਲਾਵੇਗਾ, ਮੈਨੂੰ ਪਰਮੇਸ਼ਰ ਨੂੰ ਮਿਲਾਵੇਗਾ, ਪਰਮਾਤਮਾ ਨਾਲ ਮਿਲਾ ਮਿਲਾਪ ਕਰਾਵੇਗਾ, ਮੈਂ ਤਾਂ ਉਹਦਾ ਨਿੱਤੇ ਪਾਣੀ ਢੋਊਂਗਾ, ਨਿੱਤ ਮੈਂ ਪੱਖਾ ਫੇਰੂੰਗਾ, ਨਿੱਤਾ ਪ੍ਰਤੀ ਮੈਂ ਉਹਨਾਂ ਦੀ ਸੇਵਾ ਕਾਰ ਕਮਾਵਾਂਗਾ। ਨਿਤ ਨਿਤ ਸੇਵ ਕਰੀ ਹਰ ਜਨ ਕੀ, ਜੋ ਹਰ ਹਰ ਕਥਾ ਸੁਣਾਏ। ਕਹਿੰਦੇ ਭਾਈ ਮੈਂ ਨਿਤਾ ਪ੍ਰਤੀ ਉਸ ਗੁਰੂ ਪਿਆਰੇ ਦੀ ਭਗਤ ਜਨ ਦੀ ਸੇਵਾ ਕਰੂੰਗਾ, ਨਿਤਾ ਪ੍ਰਤੀ ਮੈਂ ਉਹਦੇ ਚਰਨਾਂ ਨਾਲ ਜੁੜੂੰਗਾ, ਜੋ ਹਰ ਹਰ ਕਥਾ ਸੁਣਾਏ। ਜੋ ਕੋਈ ਮੈਨੂੰ ਪਰਮੇਸ਼ਰ ਦੇ ਪਰਮਾਤਮਾ ਦੇ ਘਰ ਦੀ ਕਥਾ ਸੁਣਾਵੇ, ਪਰਮਾਤਮਾ ਦੇ ਮਿਲਾਪ ਦੀ ਕਥਾ ਸੁਣਾਵੇ ਮੈਨੂੰ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਨਾਨਕ ਮਨ ਆਸ ਪੁਜਾਏ। ਧੰਨ ਧੰਨ ਗੁਰੂ, ਐਸਾ ਗੁਰੂ, ਐਸਾ ਗੁਰਦੇਵ, ਐਸਾ ਪਿਆਰਾ, ਐਸਾ ਭਗਤ ਜਨ, ਐਸਾ ਮਹਾਤਮਾ, ਉਹ ਤਾਂ ਧੰਨ ਧੰਨ ਦੇ ਯੋਗ ਹੈ। ਮੈਂ ਉਹਨੂੰ ਚਰਨਾਂ ਦੇ ਉਹਨਾਂ ਚਰਨਾਂ 'ਚ ਸੀਸ ਨਿਵਾਵਾਂ। ਗੁਰ ਸਤਿਗੁਰ ਪੂਰਾ, ਉਹ ਪੂਰਾ ਗੁਰੂ ਮੇਰਾ ਪਰਮੇਸ਼ਰ ਨੂੰ ਜੋ ਮਿਲਾ ਮਿਲਾਵੇਗਾ। ਨਾਨਕ ਮਨ ਆਸ ਪੁਜਾਏ। ਗੁਰੂ ਨਾਨਕ ਮਹਾਰਾਜ ਸਨਮੁਖ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਮੇਰੀ ਇਹ ਆਸ ਪੂਰੀ ਕਰ ਦੇਵੇ, ਉਸ ਗੁਰੂ ਨੂੰ ਮੈਂ ਧੰਨ ਧੰਨ, ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਮੈਂ ਉਹਨਾਂ ਨੂੰ ਧੰਨ ਕਹਿਣਾ ਹਾਂ। ਗੁਰ ਸੱਜਣ ਮੇਰਾ ਮੇਲ ਹਰੇ, ਜਿਤ ਮਿਲ ਹਰ ਨਾਮ ਧਿਆਵਾਂ। ਐਸਾ ਸੱਜਣ, ਐਸਾ ਪ੍ਰੇਮ ਪ੍ਰੇਮੀ, ਐਸਾ ਕੋਈ ਭਗਤ, ਐਸਾ ਗੁਰਦੇਵ ਮੈਨੂੰ ਮਿਲ ਜਾਵੇ। ਹੇ ਪ੍ਰਮਾਤਮਾ, ਪੈਨ ਮੈਨੂੰ ਐਸੇ ਗੁਰਦੇਵ ਦੀ ਪਹਿਲਾਂ ਮੈਨੂੰ ਮਿਲਾਪ ਕਰਾ, ਮੈਨੂੰ ਮੇਰੀ ਉਹਨੂੰ ਬਾਂਹ ਫੜਾ, ਉਹ ਐਸਾ ਪਿਆਰਾ ਮੈਨੂੰ ਮਿਲ ਜਾਵੇ। ਗੁਰ ਸੱਜਣ ਮੇਰਾ ਮੇਲ ਹਰੇ, ਐਸਾ ਮੈਨੂੰ ਪਰਮਾਤਮਾ ਪਰਮੇਸ਼ਰ ਐਸਾ ਗੁਰੂ ਮਿਲਾ, ਐਸਾ ਸੱਜਣ ਮਿਲਾ, ਐਸਾ ਭਗਤ ਜਨ ਮਿਲਾ, ਮਹਾਤਮਾ ਮਿਲਾ, ਜਿਤ ਮਿਲ ਹਰ ਨਾਮ ਧਿਆਵਾਂ, ਜਿਹਦੇ ਮਿਲਣ ਦੇ ਨਾਲ ਮੈਂ ਤੇਰਾ ਨਾਮ ਜਪਾਂ, ਤੇਰੀ ਭਗਤੀ ਕਰਾਂ। ਗੁਰ ਸਤਿਗੁਰ ਪਾਸੋਂ ਹਰ ਗੋਸ਼ਟ ਪੁੱਛਾਂ, ਕਰ ਸਾਂਝੀ ਹਰ ਗੁਣ ਗਾਵਾਂ। ਗੁਰ ਸਤਿਗੁਰ ਪਾਸੋਂ, ਐਸੇ ਸੱਜਣ, ਐਸੇ ਗੁਰਦੇਵ ਮਹਾਤਮਾ ਪਾਸੋਂ, ਗੁਰੂ ਪਾਸੋਂ ਮੈਂ ਗੋਸ਼ਟ ਫਿਰ ਚਰਚਾ ਪੁੱਛਾਂ ਤੇਰੇ ਰਸਤੇ ਦੀ, ਤੇਰੀਆਂ ਗੱਲਾਂ ਨਾਲ ਗੱਲਾਂ ਦੀ ਵਿਚਾਰ ਕਰਾਂ, ਤੇਰੀਆਂ ਗੱਲਾਂ ਕਰਾਂ। ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ।
ਗੁਰੂ ਰਾਮ ਰਾਮਦਾਸ ਅਮਰਦਾਸ ਮਹਾਰਾਜ ਕਹਿੰਦੇ ਨੇ ਵੀ ਆਵੋ ਸੰਤੋ, ਸਿੱਖੋ, ਇਕੱਠੇ ਹੋਵੋ, ਕੀ ਕਰੋ? ਕਹਿੰਦੇ ਅਕਥ ਕੀ ਕਰੇ ਕਹਾਣੀ, ਰੱਬ ਦੀ ਗੱਲ ਕਰੋ, ਜਿਹੜਾ ਜਿਹਦੀ ਗੱਲ ਕਥੀ ਨਹੀਂ ਜਾ ਸਕਦੀ, ਅਕਥ ਹੈ, ਅਪਰ ਹੈ, ਅਪਾਰ ਹੈ, ਉਹਦੀਆਂ ਗੱਲਾਂ ਕਰੋ। ਹੁਣ ਇੱਥੇ ਕਹਿੰਦੇ ਗੁਰਦੇਵ ਮਹਾਰਾਜ ਜੀ ਕਹਿੰਦੇ ਐਸਾ ਮੈਨੂੰ ਕੋਈ ਗੁਰਦੇਵ ਪ੍ਰਾਪਤ ਹੋਵੇ, ਐਸਾ ਮੈਨੂੰ ਕੋਈ ਗੁਰੂ ਮਿਲੇ, ਉਹਦੇ ਨਾਲ ਮੈਂ ਗੋਸ਼ਟ ਕਰਾਂ, ਵਿਚਾਰ ਕਰਾਂ ਪਰਮਾਤਮਾ ਦੇ ਮਿਲਣ ਦੀ, ਪੁੱਛਾਂ ਕਰ ਸਾਂਝੀ ਹਰ ਗੁਣ ਗਾਵਾਂ, ਤੇ ਉਹਦੇ ਨਾਲ ਮੈਂ ਗੱਲ ਸਾਂਝੀ ਕਰਕੇ ਪਰਮਾਤਮਾ ਦੇ ਗੁਣ ਗਾਵਾਂ। ਗੁਣ ਗਾਵਾਂ ਨਿਤ ਨਿਤ ਸਦ ਹਰ ਕੇ, ਮਨ ਜੀਵੈ ਨਾਮ ਸੁਣ ਤੇਰਾ। ਫਿਰ ਕੀ ਕਰਾਂ ਮੈਂ? ਕਹਿੰਦੇ ਉਹਦੇ ਨਿਤਾ ਪ੍ਰਤੀ ਗੁਣ ਗਾਵਾਂ ਪਰਮੇਸ਼ਰ ਦੇ, ਐਸੀ ਮੇਰੀ ਅਵਸਥਾ ਬਣ ਜਾਵੇ ਤੇਰੇ ਨਾਮ ਤੋਂ ਬਿਨਾਂ ਫਿਰ ਮੈਨੂੰ ਹੋਰ ਕੁਝ ਨਾ ਸੁੱਝੇ, ਤੇਰਾ ਨਾਮ ਜਪ ਕੇ ਮੈਂ ਜੀਵਾਂ, ਤੇਰਾ ਨਾਮ ਜਪ ਕੇ ਮੈਨੂੰ ਉਧਾਰ ਹੋਵੇ। ਨਾਨਕ ਜਿਤ ਵੇਲਾ ਬਿਸਰੈ ਮੇਰਾ ਸੁਆਮੀ, ਤਿਤ ਵੇਲੇ ਮਰ ਜਾਏ ਜੀਉ ਮੇਰਾ। ਗੁਰੂ ਨਾਨਕ ਮਹਾਰਾਜ ਸਨਮੁਖ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਵੀ ਐਸੇ ਪ੍ਰਭੂ ਨਾਲ ਇੰਨਾ ਪਿਆਰ ਪੈ ਜਾਵੇ, ਇੰਨਾ ਪ੍ਰੇਮ ਪੈ ਜਾਵੇ ਵੀ ਜਿਹੜੇ ਵੇਲੇ ਮੈਨੂੰ ਯਾਦ ਪਰਮੇਸ਼ਰ ਦੀ ਟੁੱਟੇ, ਜਿਹੜੇ ਵੇਲੇ ਪਰਮਾਤਮਾ ਬਿਸਰੇ, ਉਸ ਵੇਲੇ ਮੈਨੂੰ ਲੱਗਦਾ ਮੇਰੀ ਮੌਤ ਹੈ। ਫਿਰ ਜਿਵੇਂ ਗੁਰੂ ਨਾਨਕ ਮਹਾਰਾਜ ਜੀ ਨੂੰ ਮਾਤਾ ਨੇ ਕਿਹਾ ਸੀ, ਤੁਸੀਂ ਸਾਰੀ ਦਿਹਾੜੀ ਸਾਰੀ ਦਿਹਾੜੀ ਤੁਹਾਡੇ ਬੁੱਲ ਹਿੱਲਦੇ ਨੇ, ਸਾਰੀ ਦਿਹਾੜੀ ਤੁਸੀਂ ਇਹ ਕੀ ਕੀ ਕਰਦੇ ਹੋ, ਕਿਹਨੂੰ ਜਪਦੇ ਹੋ, ਕੀ ਨਾਂ ਲੈਂਦੇ ਹੋ? ਕਹਿੰਦੇ ਮੈਂ ਪਰਮੇਸ਼ਰ ਨੂੰ ਜਪਦਾ ਮਾਤਾ, ਮੈਂ ਪਰਮਾਤਮਾ ਨੂੰ ਜਪਦਾ। ਕਹਿੰਦੇ ਇਦਾਂ ਕੀ ਜਪਣਾ ਹੋਇਆ, ਸਵੇਰ ਸ਼ਾਮ ਦੋ ਘੜੀ ਨਾਮ ਲੈ ਲਿਆ, ਤੈਨੂੰ ਖੇਡੋ ਹੱਸੋ, ਕੋਈ ਕੰਮ ਕਾਰ ਲੱਗੋ, ਪੜ੍ਹਾਈ ਕਰੋ, ਤੁਹਾਡਾ ਕੰਮ ਪੜ੍ਹਾਈ ਕਰਨਾ, ਕੋਈ ਥੋੜਾ ਮੋਟਾ ਕੰਮਕਾਰ ਕਰ ਲਓ, ਹੱਸੋ, ਬੱਚਿਆਂ ਨਾਲ ਖੇਡੋ, ਇਹ ਸਾਰੀ ਦਿਹਾੜੀ ਇਹ ਕਿਹੜਾ ਨਾਮ ਹੋਇਆ? ਕਹਿੰਦੇ ਹਾਂ ਮਾਂ, ਇਹ ਮੈਂ ਨਾਮ ਜਪਦਾ, ਮੈਂ ਜੇ ਨਾਮ ਜਪਦਾ ਤਾਂ ਮੈਂ ਜਿਉਣਾ, ਜੇ ਮੈਂ ਨਾਮ ਨਹੀਂ ਜਪਦਾ ਮੇਰੀ ਮੌਤ ਹੋ ਜਾਂਦੀ ਆ। ਆਖਾਂ ਜੀਵਾਂ ਬਿਸਰੈ ਮਰ ਜਾਓ। ਇੱਥੇ ਵੀ ਗੁਰਦੇਵ ਮਹਾਰਾਜ ਕਹਿੰਦੇ ਨੇ ਐਸਾ ਪ੍ਰੇਮ ਪਵੇ, ਐਸਾ ਨਾਮ ਦਾ ਰਸ ਆਵੇ, ਜਿਸ ਨਾਮ ਨੂੰ ਬਿਸਰਿਆ ਮੌਤ ਦੇ ਬਰਾਬਰ ਜੀਵਨ ਹੋ ਜੀਵਨ ਹੋਵੇ, ਤੇ ਮਰ ਜਾਏ ਜੀਉ ਮੇਰਾ, ਜਿਹੜੇ ਨਾਮ ਨੂੰ ਵਿਸਰ ਕੇ ਮੇਰਾ ਜੀ, ਮੇਰੀ ਆਤਮਾ, ਮੇਰਾ ਮਨ ਮਰ ਜਾਵੇ, ਉਹ ਨਾਮ ਮੈਂ ਸਦਾ ਸਦਾ ਜਪਾਂ ਤੇ ਉਹ ਨਾਮ ਮੈਂ ਛੱਡਾਂ ਨਾ। ਆਖਣ ਵੇਖਣ ਕੋ ਸਭ ਕੋਈ ਲੋਚੈ, ਹਰ ਵੇਖਣ ਕੋ, ਹਰ ਵੇਖਣ ਕੋ ਸਭ ਕੋਈ ਲੋਚੈ, ਸੋ ਵੇਖੈ ਜਿਸ ਆਪ ਵਿਖਾਲੇ। ਭਾਈ ਬੜਿਆਂ ਦੇ ਮਨ ਵਿੱਚ ਹੈ ਰੱਬ ਨੂੰ ਦਰਸ਼ਨ ਕਰਨ ਦੀ ਤਾਂਘ, ਬਹੁਤ ਦੇ ਮਨ ਵਿੱਚ ਹੈ ਪਰਮੇਸ਼ਰ ਦੇ ਦਰਸ਼ਨਾਂ ਦੀ ਤਾਂਘ, ਉਹਦੇ ਦਰਸ਼ਨਾਂ ਨੂੰ ਲੋਚਣਾ, ਉਹਦੇ ਦਰਸ਼ਨਾਂ ਨੂੰ ਦੇ ਉਹਦੇ ਦਰਸ਼ਨ ਹੋ ਜਾਣ, ਪਰਮੇਸ਼ਰ ਦਾ ਮਿਲਾਪ ਹੋ ਜਾਵੇ, ਪਰਮੇਸ਼ਰ ਮਿਲ ਜਾਵੇ, ਬਹੁਤ ਦੇ ਮਨ ਵਿੱਚ ਹੈ। ਲੋਚੈ, ਲੋਚਦੇ ਨੇ ਬਹੁਤ ਸਾਰੇ, ਸੋ ਵੇਖੈ ਜਿਸ ਆਪ ਵਿਖਾਲੇ। ਪਰ ਉਹੀ ਦਰਸ਼ਨ ਕਰ ਸਕਦਾ ਪਰਮੇਸ਼ਰ ਦੇ। ਕਿਸੇ ਨੂੰ ਸੁਪਨੇ 'ਚ ਦਰਸ਼ਨ ਹੁੰਦੇ ਆ, ਕਿਸੇ ਨੂੰ ਸਾਧ ਸੰਗਤ ਜੀ ਸਾਖ ਸਾਥ ਦਰਸ਼ਨ ਹੁੰਦੇ ਆ ਪਰਮਾਤਮਾ ਦੇ, ਕਿਸੇ ਨੂੰ ਕਿਸੇ ਸਿੱਖ ਰਾਹੀਂ ਹੁੰਦੇ ਆ, ਕਿਸੇ ਵਿਧੀ ਰਾਹੀਂ ਹੁੰਦੇ ਆ।
ਕਈ ਤਰ੍ਹਾਂ ਦੇ ਦਰਸ਼ਨ ਨੇ। ਕਈਆਂ ਨੂੰ ਆਵਾਜ਼ ਸੁਣਦੀ ਹੈ ਪਰਮੇਸ਼ਰ ਦੀ, ਕਈਆਂ ਨੂੰ ਸੁਰਤੀ 'ਚ ਦਰਸ਼ਨ ਹੁੰਦੇ ਨੇ ਪਰਮੇਸ਼ਰ ਦੇ। ਇਸ ਤਰ੍ਹਾਂ ਕਰਕੇ ਪਰਮਾਤਮਾ ਦੇ ਦਰਸ਼ਨ ਕਈ ਨੇ। ਕਈ ਪਰਮਾਤਮਾ ਦੀਆਂ ਗੱਲਾਂ ਸੁਣਨੀਆਂ, ਪਰਮਾਤਮਾ ਦੀਆਂ ਗੱਲਾਂ ਕਰਨੀਆਂ, ਸਤਸੰਗਤ ਕਰਨੀ, ਇਹ ਵੀ ਰੱਬ ਦੇ ਦਰਸ਼ਨ ਨੇ। ਬਾਣੀ ਪੜ੍ਹਨੀ ਹੈ ਜਿਹੜੀ, ਬਾਣੀ ਦੇ ਵਿੱਚ, ਇਹ ਵੀ ਰੱਬ ਦੇ ਦਰਸ਼ਨ ਨੇ। ਕਥਾ ਸੁਣ ਕੇ ਪਰਮੇਸ਼ਰ ਦੀ ਗੱਲ, ਪਰਮੇਸ਼ਰ ਨੂੰ ਚੇਤੇ ਕਰਨ, ਇਹ ਵੀ ਰੱਬ ਦੇ ਦਰਸ਼ਨ ਨੇ। ਪਰ ਪਰਮਾਤਮਾ ਦੇ ਦਰਸ਼ਨਾਂ ਨੂੰ ਬਹੁਤ ਜਾਣੇ ਲੋਚਦੇ ਨੇ, ਪਰ ਉਹਦੇ ਦਰਸ਼ਨ ਕਿਸੇ ਬਿਰਲੇ ਨੂੰ ਹੁੰਦੇ ਨੇ। ਜਿਹਦੇ ਕਿਰਪਾ ਕਰੇ ਉਹੀ ਪਰਮਾਤਮਾ ਦੇ ਦਰਸ਼ਨ ਕਰ ਸਕਦਾ ਭਾਈ। ਜਿਸਨੋ ਨਦਰ ਕਰੇ ਮੇਰਾ ਪਿਆਰਾ, ਸੋ ਹਰ ਹਰ ਸਦਾ ਸਮਾਲੇ। ਜਿਹਦੇ ਤੇ ਪਿਆਰਾ ਪਰਮੇਸ਼ਰ ਪਰਮਾਤਮਾ ਨਦਰ ਕਰ ਦੇਵੇ, ਗੁਰਦੇਵ ਨਦਰ ਕਰ ਦੇਵੇ ਭਾਈ, ਉਹੀ ਨਾਮ ਦੀ ਸੰਭਾਲ ਕਰਦਾ ਹੈ। ਨਹੀਂ ਤਾਂ ਮੂੰਹ ਨਾਲ ਨਾਮ ਜਪੀ ਜਾਣਾ ਤੇ ਹਿਰਦੇ ਵਿੱਚ ਕੋਈ ਕਪਟ ਪਿਆ ਹੋਵੇ ਭਾਈ, ਹਿਰਦੇ ਵਿੱਚ ਬਿਮਾਰੀ ਲੱਗੀ ਹੋਵੇ, ਬਾਹਰੋਂ ਵਾਹਿਗੁਰੂ ਵਾਹਿਗੁਰੂ ਕਰਨਾ, ਅੰਦਰ ਬਿਮਾਰੀ ਨਾਲ ਭਰਿਆ ਪਿਆ, ਗੰਦ ਨਾਲ ਭਰਿਆ ਪਿਆ। ਇਸ ਕਰਕੇ ਭਾਈ ਜਿਨ੍ਹਾਂ ਨੇ ਗੁਰਦੇਵ ਨਾਲ ਮਿਲ ਕੇ ਆਪਣਾ ਹਿਰਦਾ ਸ਼ੁੱਧ ਕੀਤਾ, ਜਿਨ੍ਹਾਂ ਤੇ ਕਿਰਪਾ ਹੋ ਗਈ, ਉਹੀ ਸੱਚੇ ਦਿਲੋਂ ਨਾਮ ਜਪਦੇ ਨੇ ਭਾਈ। ਸੋ ਹਰ ਹਰ ਨਾਮ ਸਦਾ ਸਮਾਲੇ, ਜਿਸ ਸਤਿਗੁਰ ਪੂਰਾ ਮੇਰਾ ਮਿਲਿਆ। ਭਾਈ ਜਿਹਨੂੰ ਪੂਰਾ ਗੁਰੂ ਮਿਲ ਜਾਵੇ, ਪੂਰੇ ਗੁਰੂ ਦੀ ਕਿਰਪਾ ਹੋ ਜਾਵੇ, ਉਹੀ ਨਾਮ ਦੀ ਸੰਭਾਲ ਕਰਦੇ ਨੇ। ਭਾਵ ਨਾਮ ਨੂੰ ਸੰਭਾਲਣਾ ਹੁੰਦਾ ਮਾੜੀਆਂ ਹਰਕਤਾਂ ਤੋਂ, ਮਾੜੀਆਂ ਸੋਚਾਂ ਤੋਂ, ਮਾੜੀਆਂ ਬਿਰਤੀਆਂ ਤੋਂ ਬਚ ਕੇ ਫਿਰ ਨਾਮ ਜਪਣਾ, ਫਿਰ ਨਾਮ ਦੀ ਸੰਭਾਲ ਹੁੰਦੀ ਹੈ। ਨਹੀਂ ਤੇ ਨਾਮ ਜਪਦੇ ਸੰਸਾਰ ਬਹੁਤ ਹੈ ਤੇ ਨਾਮ ਨੂੰ ਮਾੜੀ ਬਿਰਤੀ ਨਾਲ ਖਰਾਬ ਕਰ ਲੈਂਦੇ ਨੇ, ਸੰਭਾਲ ਨਹੀਂ ਹੁੰਦੀ, ਨਾਮ ਨੂੰ ਗਵਾ ਲੈਂਦੇ ਨੇ। ਮਤ ਥੋੜੀ ਸੇਵ ਗਵਾਈਐ, ਥੋੜੀ ਮਤ ਦੇ ਨਾਲ ਸੇਵਾ ਗਵਾ ਲੈਂਦੇ ਨੇ। ਕਿ ਮਤ ਥੋੜੀ ਹੈ, ਬੱਚਿਆਂ ਵਾਲੀ ਮੱਤ ਹੈ, ਇਆਣੇ ਵਾਲੀ ਮੱਤ ਹੈ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਹਜੇ ਤੱਕ ਇਆਣਾ ਹੀ ਹੈ, ਇਆਣਾ ਹੋਣ ਕਰਕੇ ਸੇਵਾ ਸੰਭਾਲ ਨਹੀਂ ਕਰ ਸਕਦਾ। ਸਿਆਣਾ ਕਦੋਂ ਬਣੇ? ਜਦੋਂ ਇਹ ਗੁਰੂ ਨੂੰ, ਪਰਮੇਸ਼ਰ ਨੂੰ, ਪਰਮਾਤਮਾ ਨੂੰ ਮਿਲਣ ਵਾਸਤੇ ਤੜਫ ਕਰੂਗਾ, ਮਨ ਵਿੱਚ ਵਿਰਾਗ ਕਰੂਗਾ। ਜਿੰਨਾ ਚਿਰ ਇਹਦੇ ਮਨ 'ਚ ਵਿਰਾਗ ਨਹੀਂ ਆਇਆ, ਉਨਾ ਚਿਰ ਇਹ ਰਸਤੇ ਨਹੀਂ ਤੁਰ ਸਕਦਾ। ਜਦੋਂ ਮਨ ਵਿੱਚ ਚਾਹ ਹੀ ਨਹੀਂ ਆਈ ਦਰਸ਼ਨਾਂ ਦੀ, ਮਨ ਵਿੱਚ ਵਿਰਾਗ ਹੀ ਨਹੀਂ ਆਇਆ, ਤੜਫੇ ਨਹੀਂ ਆਈ, ਕਿਵੇਂ ਤੁਰੇ ਰੱਬ ਦੇ ਵੱਲ, ਕਿਵੇਂ ਗੁਰੂ ਦੀ ਕਿਰਪਾ ਹੋਵੇ? ਗੁਰੂ ਦੀ ਕਿਰਪਾ ਉਦੋਂ ਹੁੰਦੀ ਹੈ ਜਦੋਂ ਇਹ ਰੋ ਕੇ ਅਰਦਾਸਾਂ ਕਰਦਾ ਹੈ, ਸਦਾ ਸਦਾ ਫਿਰ ਨਾਮ ਦੀ ਸੰਭਾਲ ਕਰਦਾ ਭਾਈ। ਜੇ ਸਤਿਗੁਰ ਪੂਰਾ ਮੇਰਾ ਮਿਲਿਆ, ਜਿਹਨੂੰ ਗੁਰੂ ਮਿਲ ਗਿਆ ਪੂਰਾ, ਉਹ ਨਾਮ ਦੀ ਸੰਭਾਲ ਕਰਦਾ। ਪੂਰਾ ਗੁਰੂ ਤਾਂ ਹਾਜ਼ਰ ਨਾਜ਼ਰ ਹੈ। ਪੂਰੇ ਨੂੰ ਗੁਰੂ ਨੂੰ ਮਿਲਣ ਵਾਸਤੇ ਭਾਈ ਆਪਾ ਤਿਆਗਣਾ ਪੈਂਦਾ। ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ, ਇਹ ਮੰਨਣਾ ਪੈਂਦਾ ਹੁਕਮ, ਫਿਰ ਗੁਰੂ ਪੂਰਾ ਗੁਰੂ ਫਿਰ ਪ੍ਰਗਟ ਹੋ ਜਾਂਦਾ। ਨਾਨਕ ਹਰ ਜਨ ਹਰ ਇੱਕੇ ਹੋਏ, ਹਰ ਜਪ ਹਰ ਸੇਤੀ ਰਲਿਆ।
ਇਦਾਂ ਕਰਕੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਭਾਈ, ਉਹ ਨਾਨਕ ਮਹਾਰਾਜ ਨੂੰ ਸਨਮੁਖ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਂਦੇ ਹਨ। ਹਰ ਜਨ ਕਹਿੰਦੇ ਨੇ ਭਗਤ ਜਨ ਪਰਮੇਸ਼ਰ ਪਿਆਰਾ, ਗੁਰੂ ਨੂੰ ਮਿਲਣ ਵਾਲਾ ਤੇ ਗੁਰਦੇਵ ਪਰਮਾਤਮਾ, ਜਪ ਜਪ ਕੇ ਦੋਵੇਂ ਇੱਕੋ ਹੋ ਗਏ, ਦੋਵਾਂ ਦਾ ਇੱਕੋ ਮੇਲ ਹੋ ਗਿਆ, ਦੋਵੇਂ ਜਾਵੇਂ ਰਲ ਗਏ ਭਾਈ। ਇਸ ਕਰਕੇ ਗੁਰੂ ਮਹਾਰਾਜ ਸਮਝਾਉਂਦੇ ਨੇ ਭਾਈ, ਗੁਰੂ ਨੂੰ, ਪਰਮੇਸ਼ਰ ਨੂੰ, ਪਰਮਾਤਮਾ ਨੂੰ ਯਾਦ ਕਰੋ, ਆਪਾ ਅਰਪਣ ਕਰਕੇ ਉਹਦਾ ਨਾਮ ਜਪੋ। ਮਾੜੀਆਂ ਬਿਰਤੀਆਂ ਤੋਂ ਮਨ ਸੰਕੋਚ ਕੇ, ਮਾੜੀਆਂ ਸੋਚਾਂ ਤੋਂ, ਮਾੜੇ ਭੈੜੇ ਵਿਚਾਰਾਂ ਤੋਂ, ਜਿੰਨੇ ਵੀ ਸਾਹ ਦੇ ਮਨ ਦੁਨੀਆ ਦੇ ਫੁਰਨੇ ਨੇ, ਇਹਨਾਂ ਨੂੰ ਕਾਬੂ ਪਾਉਣ ਵਾਸਤੇ ਤੜਫ ਮਨ ਵਿੱਚ ਗੁਰੂ ਦੇ ਨਾਮ ਦੀ, ਸਿਮਰਨ ਦੀ, ਭਗਤੀ ਦੀ ਹੋਣੀ ਚਾਹੀਦੀ ਆ। ਬਾਰ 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 ਨਾਮ ਜਪ ਕੇ ਮਨ ਨੂੰ ਸ਼ੁੱਧ ਕਰ ਲੈਣਾ ਚਾਹੀਦਾ। ਫਿਰ ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਰੱਬ ਤੇ ਪਰਮਾਤਮਾ ਤੇ ਗੁਰਦੇਵ ਤੇ ਜਗਿਆਸੂ ਸਾਰੇ ਇੱਕ ਹੋ ਜਾਂਦੇ ਨੇ ਭਾਈ, ਮਲਾਪ ਹੋ ਜਾਂਦਾ ਹੈ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸੋ ਹਰ ਹਰ ਨਾਮ ਸਦਾ ਸਦਾ ਸਮਾਲੇ, ਜਿਸ ਸਤਿਗੁਰ ਪੂਰਾ ਮੇਰਾ ਮਿਲਿਆ। ਨਾਨਕ ਹਰ ਜਨ ਹਰ ਏਕੇ ਹੋਏ, ਹਰ ਜਪ ਹਰ ਸੇਤੀ ਰਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।